ਦੋਸਤੋ, ਲਗਾਤਾਰ ਚੱਲਦੀਆਂ ਰਹਿਣ, ਕਿਉਂਕਿ ਇਸ ਤੋਂ ਬਾਅਦ ਤੁਹਾਨੂੰ ਵੀ ਅਪਾਇੰਟਮੈਂਟ ਲੈਟਰ ਮਿਲਣਾਗਾ। ਰੋਹਤਾਨ ਸਿੰਘ ਬਰਾੜ, ਬਠਿੰਡਾ, ਇਹ ਬੀਟੈਕ ਨੇ ਜੀ, ਐਲਐਲਬੀ ਨੇ। ਫੋਟੋਗ੍ਰਾਫਰ ਨੂੰ ਬੇਨਤੀ ਹੈ, ਕਾਈਂਡਲੀ ਪਿੱਛੋਂ ਵਿਜ਼ਨ ਨਾ ਖਰਾਬ ਕਰੀਏ ਆਪਾਂ ਜੀ। ਰੋਹਤਾਨ ਸਿੰਘ ਬਰਾੜ ਤੋਂ ਬਾਅਦ ਗਗਨਦੀਪ ਕੌਰ ਗਿੱਲ, ਬਠਿੰਡਾ ਤੋਂ, ਇਹ ਐਮਟੈਕ ਨੇ ਦੀ ਗੈਟ ਕੁਆਲੀਫਾਈਡ ਨੇ ਜੀ। ਗਗਨਦੀਪ ਕੌਰ ਗਿੱਲ ਬਠਿੰਡਾ ਤੋਂ। ਖੁਸ਼ਬੂ ਹੁਸ਼ਿਆਰਪੁਰ ਤੋਂ, ਇਹ ਬੀਐਸਸੀ ਨਾਨ ਮੈਡੀਕਲ ਨੇ ਜੀ ਇਹਨਾਂ ਦੀ ਕੁਆਲੀਫਿਕੇਸ਼ਨ, ਖੁਸ਼ਬੂ ਹੁਸ਼ਿਆਰਪੁਰ ਤੋਂ। ਇਸ ਤੋਂ ਬਾਅਦ ਸੁਮੀਤ ਪਾਲ ਸਿੰਘ, ਇਹ ਵੀ ਹੁਸ਼ਿਆਰਪੁਰ ਤੋਂ ਨੇ, ਇਹ ਵੀ ਬੀਐਸਸੀ ਨਾਨ ਮੈਡੀਕਲ ਨੇ ਜੀ। ਸੁਮੀਤ ਪਾਲ ਸਿੰਘ ਹੁਸ਼ਿਆਰਪੁਰ ਤੋਂ ਇਹ। ਇਸ ਤੋਂ ਬਾਅਦ ਮਨਪ੍ਰੀਤ ਕੌਰ ਹੁਸ਼ਿਆਰਪੁਰ ਤੋਂ, ਇਹ ਐਮਐਸਸੀ ਫਿਜ਼ਿਕਸ ਨੇ ਜੀ। ਮਨਪ੍ਰੀਤ ਕੌਰ ਹੁਸ਼ਿਆਰਪੁਰ ਤੋਂ, ਹੁਸ਼ਿਆਰਪੁਰ ਤੋਂ ਹੀ ਨੇ। ਇਸ ਤੋਂ ਬਾਅਦ ਦੀਕਸ਼ਾ, ਦੀਕਸ਼ਾ ਹੁਸ਼ਿਆਰਪੁਰ ਤੋਂ, ਹੁਸ਼ਿਆਰਪੁਰ ਤੋਂ ਹੀ ਦੀਸ਼ੂ ਕੁਮਾਰੀ। ਅਗਲੇ ਕੈਂਡੀਡੇਟ ਦੀਕਸ਼ਾ ਹੁਸ਼ਿਆਰਪੁਰ ਤੋਂ, ਦੀਸ਼ੂ ਕੁਮਾਰੀ ਹੁਸ਼ਿਆਰਪੁਰ ਤੋਂ। ਇਸ ਤੋਂ ਅਗਲੇ ਕੈਂਡੀਡੇਟ ਲੁਧਿਆਣਾ ਤੋਂ ਅਰਵਿੰਦਰ ਕੌਰ। ਅਗਲੇ ਕੈਂਡੀਡੇਟ ਨੇ ਲੁਧਿਆਣਾ ਤੋਂ ਅਰਵਿੰਦਰ ਕੌਰ। ਇਸ ਤੋਂ ਬਾਅਦ ਲੁਧਿਆਣਾ ਤੋਂ ਸ੍ਰਿਸ਼ਟੀ ਸ਼ਰਮਾ, ਸ੍ਰਿਸ਼ਟੀ ਸ਼ਰਮਾ ਲੁਧਿਆਣਾ ਤੋਂ। ਬਠਿੰਡਾ ਤੋਂ ਮੀਨੂ, ਬਠਿੰਡਾ ਤੋਂ ਮੀਨੂ। ਇਸ ਤੋਂ ਬਾਅਦ ਮੋਗਾ ਤੋਂ ਗਗਨਦੀਪ ਕੌਰ। ਅਗਲੇ ਕੈਂਡੀਡੇਟ ਸਾਡੇ ਮੋਗਾ ਤੋਂ ਗਗਨਦੀਪ ਕੌਰ। ਮੋਗਾ ਤੋਂ ਹੀ ਨਵਜੋਤ ਅਰੋੜਾ। ਬਾਕੀ ਪਟਵਾਰੀ ਸਾਹਿਬਾਂ ਨੂੰ ਬੇਨਤੀ ਹੈ, ਤਾੜੀਆਂ ਨਾ ਥੋੜੇ ਰੁਕਣ ਜੀ, ਤੁਹਾਡੇ ਹੀ ਸਾਥੀਆਂ ਨੂੰ ਅਪਾਇੰਟਮੈਂਟ ਲੈਟਰ ਮਿਲ ਰਿਹਾ, ਬੜੀ ਖੁਸ਼ੀ ਦੀ ਗੱਲ ਆ। ਨਵਜੋਤ ਅਰੋੜਾ ਮੋਗਾ। ਉਸ ਤੋਂ ਬਾਅਦ ਰੂਪਨਗਰ ਤੋਂ ਅਮਨਪ੍ਰੀਤ ਕੌਰ। ਤਾੜੀਆਂ ਦੀ ਕੰਜੂਸੀ ਨਹੀਂ ਹੋਣੀ ਚਾਹੀਦੀ ਜੀ। ਰੂਪਨਗਰ ਤੋਂ ਅਮਨਪ੍ਰੀਤ ਕੌਰ, ਇਹ ਬੀਐਸਸੀ ਨਾਨ ਮੈਡੀਕਲ ਨੇ ਜੀ। ਅੱਗੇ ਹੀ ਰੂਪਨਗਰ ਤੋਂ ਗੁਰਮਿੰਦਰ ਕੌਰ, ਇਹ ਵੀ ਬੀਐਸਸੀ ਨੇ ਜੀ, ਗੁਰਮਿੰਦਰ ਕੌਰ ਰੂਪਨਗਰ ਤੋਂ। ਰੂਪਨਗਰ ਤੋਂ ਇੱਕ ਕੈਂਡੀਡੇਟ ਹੋਰ ਨੇ ਗੁਰਪ੍ਰੀਤ ਕੌਰ। ਗੁਰਪ੍ਰੀਤ ਕੌਰ ਤੋਂ ਬਾਅਦ ਸਰਬਜੀਤ ਸਿੰਘ ਸਿੱਧੂ ਕਪੂਰਥਲਾ ਤੋਂ, ਇਹ ਆਰਮੀ ਗ੍ਰੈਜੂਏਸ਼ਨ ਡਿਗਰੀ ਪਾਸ ਨੇ ਜੀ, ਸਰਬਜੀਤ ਸਿੰਘ ਸਿੱਧੂ ਕਪੂਰਥਲਾ ਤੋਂ। ਅਗਲੇ ਕੈਂਡੀਡੇਟ ਜਲੰਧਰ ਤੋਂ ਅਕਸ਼ੇ ਕੁਮਾਰ, ਇਹ ਸਿਵਲ ਇੰਜੀਨੀਅਰਿੰਗ ਦੇ ਬੀਟੈਕ ਨੇ, ਅਕਸ਼ੇ ਕੁਮਾਰ ਜਲੰਧਰ ਤੋਂ। ਅਗਲੇ ਫਿਰ ਜਲੰਧਰ ਤੋਂ ਦੀਪਕ ਪਾਠਕ, ਇਹ ਵੀ BSc non medical pass out ਨੇ ਜੀ। ਅਕਸ਼ੇ ਕੁਮਾਰ ਤੋਂ ਬਾਅਦ ਦੀਪਕ ਪਾਠਕ। ਲੁਧਿਆਣਾ ਤੋਂ ਰਮਨਦੀਪ, ਇਹ ਵੀ ਬੀਐਸਸੀ ਨਾਨ ਮੈਡੀਕਲ, ਲੁਧਿਆਣਾ ਤੋਂ ਰਮਨਦੀਪ। ਅੱਗੇ ਲੁਧਿਆਣਾ ਤੋਂ ਇੱਕ ਹੋਰ ਕੈਂਡੀਡੇਟ ਗੁਰਪ੍ਰੀਤ ਸਿੰਘ, ਬੀਏ ਆਨਰਸ ਨੇ, ਲੁਧਿਆਣਾ ਤੋਂ ਗੁਰਪ੍ਰੀਤ ਸਿੰਘ। ਲੁਧਿਆਣਾ ਤੋਂ ਹੀ ਜਸਕੀਰਤ ਸਿੰਘ, ਇਹ ਬੀਬੀਏ ਪਾਸ ਆਊਟ ਨੇ ਜੀ। ਲੁਧਿਆਣਾ ਤੋਂ ਜਸਕੀਰਤ ਸਿੰਘ। ਲੁਧਿਆਣਾ ਤੋਂ ਬੀਕਾਮ ਪਾਸ ਨੇ ਜੀ ਵਿਕਰਮਜੀਤ ਸਿੰਘ, ਅਗਲੇ ਕੈਂਡੀਡੇਟ ਲੁਧਿਆਣਾ ਤੋਂ ਵਿਕਰਮਜੀਤ ਸਿੰਘ। ਅੱਗੇ ਜਲੰਧਰ ਤੋਂ ਅਮਨਦੀਪ। ਇਹ ਉਮੀਦ ਕਰਦੇ ਹਾਂ, ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ, ਇਹ ਤੁਹਾਡੀ ਪਹਿਲੀ ਤੇ ਆਖਰੀ ਨੌਕਰੀ ਨਹੀਂ ਹੋਏਗੀ ਜੀ, ਤੁਹਾਡੀ ਕੁਆਲੀਫਿਕੇਸ਼ਨ ਦੇ ਨਾਲ ਤੁਸੀਂ ਹੋਰ ਵੀ ਅੱਗੇ ਵਧੋਗੇ, ਤੇ ਤਾੜੀਆਂ ਪਰ ਜ਼ਰੂਰ ਵਜ- ਵਜਾਉਂਦੇ ਰਹੋ ਨਾਲ ਨਾਲ। ਜਲੰਧਰ ਤੋਂ ਅਮਨਦੀਪ, ਜਲੰਧਰ ਤੋਂ ਅਮਨਦੀਪ। ਫਿਰ ਕਪੂਰਥਲਾ ਤੋਂ ਪਵਨਦੀਪ, ਕਪੂਰਥਲਾ ਤੋਂ ਪਵਨਦੀਪ ਨੇ। ਇਸ ਤੋਂ ਬਾਅਦ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਇਸ ਨੂੰ ਮੋਹਾਲੀ ਕਹਿੰਦੇ ਆ ਜੀ, ਕੁਲਦੀਪ ਗਿਰ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ ਕੁਲਦੀਪ ਗਿਰ। ਰੂਪਨਗਰ ਤੋਂ ਨਿਸ਼ਿਕਾ, ਇਹ ਬੀਕਾਮ ਪਾਸ ਆਊਟ ਨੇ ਜੀ। ਰੂਪਨਗਰ ਤੋਂ ਨਿਸ਼ਿਕਾ, ਬੀਕਾਮ ਪਾਸ। ਅੱਗੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ ਹੀ ਬਲਰਾਜ ਸਿੰਘ, ਇਹ army graduation degree pass holder ਨੇ ਜੀ, ਬਲਰਾਜ ਸਿੰਘ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ ਸੂਰਿਆਪ੍ਰੀਤ ਸਿੰਘ ਭੋਈ, ਇਹ ਮਕੈਨੀਕਲ ਚ ਬੀਟੈਕ ਨੇ ਜੀ। ਅੱਗੇ ਇੱਕ ਹੋਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ। ਹੁਣ ਮੋਗਾ ਤੋਂ ਜੀ ਸੁਖਪਿੰਦਰ ਸਿੰਘ, ਇਹ ਬੀਸੀਏ ਪਾਸ ਆਊਟ ਨੇ, ਮੋਗਾ ਤੋਂ ਸੁਖਪਿੰਦਰ ਸਿੰਘ। ਇੱਕ ਹੋਰ ਮੋਗਾ ਤੋਂ ਸਾਹਿਲ ਗਰਗ, ਇਹ ਬੀਕਾਮ ਆਨਰਸ ਨੇ, ਸਾਹਿਲ ਗਰਗ ਮੋਗਾ ਤੋਂ। ਅੱਗੇ ਬਰਨਾਲਾ ਤੋਂ ਮਨਪ੍ਰੀਤ ਕੌਰ, ਇਹ ਬੀਟੈਕ ਕੰਪਿਊਟਰ ਸਾਇੰਸ ਨੇ ਜੀ, ਬਰਨਾਲਾ ਤੋਂ ਮਨਪ੍ਰੀਤ ਕੌਰ। ਬਰਨਾਲਾ ਤੋਂ ਹੀ ਇੱਕ ਹੋਰ ਕੈਂਡੀਡੇਟ ਰੁਪਿੰਦਰ ਕੌਰ, ਰੁਪਿੰਦਰ ਕੌਰ। ਇੱਕ ਹੋਰ ਕੈਂਡੀਡੇਟ ਬਰਨਾਲਾ ਤੋਂ ਰੁਪਿੰਦਰ ਕੌਰ ਤੋਂ ਬਾਅਦ ਲੁਧਿਆਣਾ ਤੋਂ ਅਮਨਪ੍ਰੀਤ ਕੌਰ, ਲੁਧਿਆਣਾ ਤੋਂ ਸਿਮਰਨਜੀਤ ਕੌਰ। ਜਿਨ੍ਹਾਂ ਨੂੰ ਅਪਾਇੰਟਮੈਂਟ ਲੈਟਰ ਮਿਲ ਗਏ, ਉਹ ਵੀ ਹੁਣ ਹੱਥ ਵਿਹਲੇ ਹੋਣਗੇ ਜੀ, ਤੇ ਜਿਨ੍ਹਾਂ ਨੂੰ ਨਹੀਂ ਮਿਲੇ ਤਾਂ ਵਿਹਲੇ ਹੈਗੇ ਨੇ ਹੱਥ ਉਹਨਾਂ ਦੇ ਹਜੇ। ਸਿਮਰਨਜੀਤ ਕੌਰ ਲੁਧਿਆਣਾ ਤੋਂ ਬੀਕਾਮ। ਅੱਗੇ ਜਲੰਧਰ ਤੋਂ ਪ੍ਰੀਤ ਰਾਣੀ, ਜਲੰਧਰ ਤੋਂ ਪ੍ਰੀਤ ਰਾਣੀ, ਇਹ ਵੀ ਬੀਐਸਸੀ ਨਾਨ ਮੈਡੀਕਲ ਨੇ ਜੀ। ਅਗਲੇ ਜਲੰਧਰ ਤੋਂ ਮਨਦੀਪ ਕੌਰ। ਅਪਾਇੰਟਮੈਂਟ ਲੈਟਰ ਦਿੰਦੇ ਆ, ਇਸ ਤਰ੍ਹਾਂ ਲੱਗ ਰਿਹਾ ਜਿਵੇਂ ਅਸੀਂ ਸਾਇੰਸ ਟੀਚਰਸ ਨੂੰ ਅਪਾਇੰਟਮੈਂਟ ਲੈਟਰ ਦੇ ਰਹੇ ਹੋਈਏ ਜਾਂ ਕਿਸੇ ਇੰਜੀਨੀਅਰਸ ਨੂੰ। ਇਹ ਤੁਹਾਡੀ ਕੁਆਲੀਫਿਕੇਸ਼ਨ ਹੈ ਜੀ, ਘੱਟੋ ਘੱਟ ਕੁਆਲੀਫਿਕੇਸ਼ਨ ਨੂੰ ਤਾੜੀਆਂ ਵੱਜਦੀਆਂ ਰਹਿਣ ਤੁਹਾਡੀਆਂ। ਜਲੰਧਰ ਤੋਂ ਮਨਦੀਪ ਕੌਰ ਤੋਂ ਬਾਅਦ ਜਲੰਧਰ ਤੋਂ ਹੀ ਬੀਐਸਸੀ ਬਾਇਓਟੈਕਨੋਲੋਜੀ ਇਲੈਕਟਿਵ ਹਰਸਿਮਰਨਜੀਤ ਕੌਰ, ਹਰਸਿਮਰਨਜੀਤ ਕੌਰ ਜਲੰਧਰ ਤੋਂ। ਇੱਕ ਹੋਰ ਕਪੂਰਥਲਾ ਤੋਂ ਬੀਐਸਸੀ ਨਾਨ ਮੈਡੀਕਲ ਅਕਸ਼ੇ ਸਾਮਾ, ਅਕਸ਼ੇ ਸਾਮਾ। ਕਪੂਰਥਲਾ ਤੋਂ ਹੀ ਕੁਲਜੀਤ ਸਿੰਘ, ਅਗਲੇ ਕੈਂਡੀਡੇਟ। ਕਪੂਰਥਲਾ ਤੋਂ ਇੱਕ ਹੋਰ B S C non medical candidate Lovepreet Singh. ਅੱਗੇ ਰੂਪਨਗਰ ਤੋਂ ਰਚਨਾ ਰਾਣੀ, ਰੂਪਨਗਰ ਤੋਂ ਰਚਨਾ ਰਾਣੀ, ਬਠਿੰਡਾ ਤੋਂ ਅਜੇਦੀਪ ਸਿੰਘ। ਅੱਗੇ ਹੁਸ਼ਿਆਰਪੁਰ ਤੋਂ ਹਮਤੇਸ਼ਵਰ ਪੁਹਾਨੀਆ, ਇਹ ਬੀਕਾਮ ਐਲਐਲਐਮ ਹਨ, ਹਮਤੇਸ਼ਵਰ ਹੁਸ਼ਿਆਰਪੁਰ ਤੋਂ। ਹੁਣ ਅੱਗੇ ਲੁਧਿਆਣਾ ਤੋਂ ਕੈਂਡੀਡੇਟ ਨੇ ਸਤਿੰਦਰਜੀਤ ਕੌਰ, ਲੁਧਿਆਣਾ ਤੋਂ ਕੈਂਡੀਡੇਟ ਸਤਿੰਦਰਜੀਤ ਕੌਰ। ਇੱਕ ਹੋਰ ਲੁਧਿਆਣਾ ਤੋਂ ਹਰਮਨਪ੍ਰੀਤ ਕੌਰ। ਇਹ ਹਮਤੇਸ਼ਵਰ ਨੇ ਜੀ, ਬੀਕਾਮ ਐਲਐਲਬੀ ਜਿਹੜੇ ਲੈ ਰਹੇ ਸੀ। ਅੱਗੇ ਸਤਿੰਦਰਜੀਤ ਕੌਰ ਨੇ ਲੁਧਿਆਣਾ ਤੋਂ, ਜੋ ਅਪਾਇੰਟਮੈਂਟ ਲੈਟਰ ਲੈ ਰਹੇ ਹੈ। ਇਸ ਤੋਂ ਬਾਅਦ ਲੁਧਿਆਣਾ ਤੋਂ ਹਰਮਨਪ੍ਰੀਤ ਕੌਰ। ਇੱਕ ਹੋਰ ਲੁਧਿਆਣਾ ਤੋਂ ਕੈਂਡੀਡੇਟ ਨੇ ਦੀਕਸ਼ਾ, ਦੀਕਸ਼ਾ। ਪਟਿਆਲਾ ਤੋਂ ਸੰਦੀਪ ਕੌਰ, ਬੀਐਸਸੀ ਕੈਮਿਸਟਰੀ ਆਨਰਸ ਨੇ। ਸੰਗਰੂਰ ਤੋਂ ਪੰਕਜ, ਬੀਕਾਮ ਪਾਸ ਆਊਟ ਨੇ, ਸੰਗਰੂਰ ਤੋਂ ਪੰਕਜ। ਕਪੂਰਥਲਾ ਤੋਂ ਰਾਜਵੀਰ ਸਿੰਘ। ਅੱਜ ਸਿੰਬੋਲਿਕ ਤੌਰ ਤੇ ਅਸੀਂ ਬਵੰਜਾ ਅਪਾਇੰਟਮੈਂਟ ਲੈਟਰ ਦੇ ਰਹੇ ਹਾਂ। ਅੱਗੇ ਸੰਗਰੂਰ ਤੋਂ Jaspreet Singh, last but not least, ਇਹ ਕੈਂਡੀਡੇਟ ਨੇ। ਹੁਣ ਮੇਰੀ ਬੇਨਤੀ ਹੈ ਕਿ ਮੀਡੀਆ ਕਰਮੀਆਂ ਦੀ ਡਿਮਾਂਡ ਲਈ ਇੱਕ ਰੋ ਵਾਈਜ਼ ਦੀ ਗਰੁੱਪ ਫੋਟੋ ਲਈ ਅੱਗੇ ਆ ਜਾਓ ਜੀ, ਕਾਈਂਡਲੀ ਅੱਗੇ ਆ ਕੇ ਖੜ ਜਾਓ। ਰੋ ਵਾਈਜ਼ ਫਸਟ ਰੋ ਤੁਸੀਂ ਆ ਜਾਓ ਕਾਈਂਡਲੀ। ਅਗਲੇ ਦਿਨ ਤੁਹਾਡੀ ਇਹੀ ਤਸਵੀਰਾਂ ਅਖਬਾਰਾਂ ਦੀਆਂ ਸੁਰਖੀਆਂ ਤੇ ਚੈਨਲਾਂ ਦੀਆਂ ਸੁਰਖੀਆਂ ਬਣਨਗੀਆਂ। ਅੱਧੇ ਕੈਂਡੀਡੇਟ ਨੀਚੇ ਆ ਜਾਓ ਜੀ, ਦੋ ਦੋ ਕੈਂਡੀਡੇਟ ਅੱਗੇ ਸਟੇਜ ਦੇ ਨਾਲ ਖੜ ਜਾਓ, ਨੀਚੇ ਸਾਹਮਣੇ ਆ ਜਾਓ ਜੀ, ਕਾਈਂਡਲੀ ਬੇਨਤੀ ਆ। ਦੋ ਦੋ ਕੈਂਡੀਡੇਟ ਨਾਲ ਖੜ ਜਾਣ ਜੀ, ਬਾਕੀ ਕੈਂਡੀਡੇਟ ਅੱਗੇ ਰੋ ਬਣਾ ਲੈਣ। ਬਾਕੀ ਜਿਸ ਤਰ੍ਹਾਂ ਤੁਹਾਨੂੰ ਫੋਟੋਗ੍ਰਾਫਰ ਗਾਈਡ ਕਰਨਗੇ ਉਸ ਤਰ੍ਹਾਂ। ਇਹ ਇੱਕ ਅਸੀਂ ਸਿੰਬੋਲਿਕ ਗਰੁੱਪ ਫੋਟੋ ਕਰਾਉਣੀ ਸੀ, ਇਹ ਗਰੁੱਪ ਫੋਟੋ ਕਰਾਈ ਜਾ ਰਹੀ ਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਨੈਕਸਟ ਰੋ ਆ ਜਾਓ, ਇਸੇ ਤਰ੍ਹਾਂ ਨੈਕਸਟ ਰੋ ਜੀ ਕਾਈਂਡਲੀ। ਤੁਸੀਂ ਲੈਫਟ ਸਾਈਡ ਤੋਂ ਜੀ ਆਪਣੀ ਸੀਟਸ ਲੈ ਲਓ ਜੀ, ਤੁਸੀਂ ਰਾਈਟ ਸਾਈਡ ਤੋਂ ਆ ਜਾਓ ਜੀ ਗਰੁੱਪ ਫੋਟੋ ਲਈ। ਅਗਲੀ ਰੋ ਵੀ ਨਾਲ ਆ ਜਾਓ ਜੀ, ਗਰੁੱਪ ਫੋਟੋ ਹੋ ਜਾਏਗੀ।
ਤੁਹਾਡਾ ਦੋ ਕੁ ਮਿੰਟ ਹੋਰ ਸਮਾਂ ਲਵਾਂਗੇ ਜੀ ਕਾਈਂਡਲੀ। ਬਸ ਗਰੁੱਪ ਫੋਟੋ ਤੋਂ ਬਾਅਦ, ਵੋਟ ਆਫ thanks ਤੋਂ ਬਾਅਦ ਚਾਹ ਦੇ ਕੱਪ ਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ ਇਸ ਤੋਂ ਬਾਅਦ ਜੀ, ਕਿਉਂਕਿ ਇੱਕ ਮੇਰੇ ਸਾਰੇ ਕੈਂਡੀਡੇਟਸ ਨੂੰ ਬੇਨਤੀ ਆ, ਮੀਡੀਆ ਦੇ ਦੋਸਤ ਵੀ ਸਾਡੇ ਪਿੱਛੇ ਬੈਠੇ ਨੇ, ਤੁਹਾਡੀਆਂ ਇੰਟਰਵਿਊਜ਼ ਚੈਨਲ ਲਈ ਬਾਈਟਸ ਕਰਨਗੇ, ਤਾਂ ਤੁਸੀਂ ਉਹਨਾਂ ਨੂੰ ਆਪਣੀ ਜਿੱਥੇ ਕੈਫੇਟੇਰੀਆ, ਜਿੱਥੇ ਚਾਹ ਦਾ ਪ੍ਰਬੰਧ ਆ ਜੀ ਮੀਡੀਆ ਲਈ, ਤੁਸੀਂ ਉੱਥੇ ਗੱਲਬਾਤ ਕਰਨੀ ਹੈ ਜੀ। ਇਸ ਤੋਂ ਬਾਅਦ ਜੋ ਤੁਹਾਡੇ ਆਪਣੇ ਜਜ਼ਬਾਤ ਨੇ, ਜੋ ਤੁਸੀਂ ਗੱਲ ਕਹਿਣੀ ਚਾਹੁੰਦੇ ਆ। ਅਗਲੀ ਰੋ ਤੁਸੀਂ ਆ ਜਾਓ ਜੀ, ਤੁਸੀਂ ਇੱਥੇ ਆ ਜਾਓ ਐਡਵਾਂਸ। ਲਾਸਟ ਰੋ ਕਾਈਂਡਲੀ ਜੀ, ਬੇਨਤੀ ਹੈ, ਇੱਥੇ ਇੱਥੇ ਕੋਈ ਅਸੈਂਬਲ ਹੋ ਜਾਓ, ਆ ਜਾਓ। ਲਾਸਟ ਗਰੁੱਪ ਨੂੰ ਮੈਨੂੰ ਸੱਦਾ ਗਾ, ਇੱਕ ਇੱਕ ਗਰੁੱਪ ਫੋਟੋ ਹੋਰ। ਮੰਤਰੀ ਸਾਹਿਬ ਨੂੰ ਬੇਨਤੀ, ਇੱਕ ਫੋਟੋ ਹੋਰ ਗਰੁੱਪ ਫੋਟੋ ਕਰਨੀ ਅਸੀਂ। ਲੈਫਟ ਸਾਈਡ ਤੋਂ ਆਪਣੀ ਸੀਟਸ ਲੈ ਲਓ ਜੀ ਕਾਈਂਡਲੀ, ਕੈਂਡੀਡੇਟਸ ਨੂੰ ਬੇਨਤੀ ਹੈ। ਰਾਈਟ ਸਾਈਡ ਤੋਂ ਤੁਸੀਂ ਕੁਛ ਅੱਗੇ ਆ ਜਾਓ, ਕੁਛ ਅੱਗੇ ਖੜ੍ਹ ਜਾਓ ਜੀ ਸਟੇਜ ਦੇ ਉੱਪਰ ਕੈਂਡੀਡੇਟਸ।